ਅ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਦੀਨਾਨਗਰ ਆਏ ਹਾਂ ਤੇ ਅੱਜ ਫਿਰ ਉਸੇ ਕਲੋਨੀ 'ਚ ਆਏ ਹਾਂ ਜਿਹੜੀ ਕਿ ਫਾਟਕ, ਜਿਹੜਾ ਇੱਥੇ ਫਾਟਕ ਪੈਂਦਾ ਦੀਨਾਨਗਰ 'ਚ, ਜਿਹੜੇ ਵਾਂਖਾ ਰੋਡ ਨੂੰ ਜਾਂਦੀ ਆ, ਅੱਗੇ ਡੀਏਵੀ ਸਕੂਲ ਵੀ ਆਂਦਾ, ਉਹ ਵਾਲੇ ਰੋਡ ਤੇ ਜਿਹੜੀ ਕਲੋਨੀ ਆ। ਅ, ਇਹਦਾ ਨਾਮ ਕਿਤੇ ਵੀ ਨਹੀਂ ਲਿਖਿਆ ਤੇ ਨਾ ਹੀ ਸਾਨੂੰ ਇਹਦੇ ਨਾਮ ਬਾਰੇ ਕੁਝ ਪਤਾ ਲੱਗਾ। ਫੋਨ ਨੰਬਰ ਜ਼ਰੂਰ ਲਿਖੇ ਨੇ ਜਿਹੜੇ ਤੁਹਾਨੂੰ ਬਾਅਦ 'ਚ ਦਿਖਾ ਦਿੱਤੇ ਜਾਣਗੇ। ਅ, ਇੱਥੇ ਅਸੀਂ ਥੋੜੇ ਦਿਨ ਪਹਿਲੇ ਖਬਰ ਕੀਤੀ ਸੀ ਜਦ ਇੱਥੇ ਇੱਕ ਜੇਸੀਬੀ ਚੱਲੇ ਸੀ, ਪੀਲਾ ਪੰਜਾ ਚੱਲਿਆ ਸੀ ਅਨਅਧਾਰਤ ਕਲੋਨੀਆਂ ਢਾਉਣ ਵਾਸਤੇ। ਪਰ ਅਸੀਂ ਉਦੋਂ ਵੀ ਕਿਹਾ ਸੀ ਕਿ ਜਿੰਨਾ ਕਲੋਨੀਆਂ ਤੇ ਅ, ਇੱਥੇ ਦੀਨਾਨਗਰ ਦੀ ਕਮੇਟੀ ਦੀ ਮਿਹਰਬਾਨੀ ਆ, ਉੱਥੇ ਇੱਕ ਇੱਟ ਵੀ ਜਿਹੜੀ ਉਹ ਨਹੀਂ ਹਿਲਦੀ। ਅੱਜ ਵੀ ਤੁਸੀਂ ਦੇਖ ਸਕਦੇ ਜੀ, ਅਸੀਂ ਲਗਭਗ ਪੰਦਰਾਂ ਤੋਂ ਵੀਹ ਦਿਨ ਬਾਅਦ ਇੱਥੇ ਫਿਰ ਉਸੇ ਕਲੋਨੀ 'ਚ ਪਹੁੰਚੇ ਤੇ ਇੱਥੇ ਫਿਰ ਕੰਸਟਰਕਸ਼ਨ ਜਿਹੜੀ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਜੇ ਕਿ ਦੁਬਾਰਾ ਜਿਹੜੀ ਉਹ ਕੰਸਟਰਕਸ਼ਨ ਹੋ ਰਹੀ ਆ। ਕਿਉਂਕਿ ਇੱਥੇ ਇੱਕ ਗੱਲ ਕਹਿਣੀ ਅ, ਕੋਈ ਵੀ ਗਲਤ ਨਹੀਂ ਹੋਏਗੀ ਕਿ ਦੀਨਾਨਗਰ ਦੇ ਜਿਹੜੇ EO ਸਾਹਿਬ ਨੇ ਤੇ ਜਿਹੜੇ ਇੱਥੋਂ ਦੇ ਬਿਲਡਿੰਗ ਇੰਸਪੈਕਟਰ ਨੇ, ਉਹਨਾਂ ਦਾ ਪੂਰਾ ਮਿਹਰ ਭਰਿਆ ਹੱਥ ਇਸ ਕਲੋਨੀ ਤੇ ਆ, ਤਾਂ ਹੀ ਇੱਥੇ ਜਿਹੜੀ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਕਿਉਂਕਿ ਇਸੇ ਕਲੋਨੀਨਾਈਜ਼ਰ ਨੇ ਪਿੱਛੇ ਜੀ ਇੱਕ ਪੰਜ ਲੱਖ ਦੀ ਸਲਿੱਪ ਜਾਲੀ ਲਾ ਕੇ, ਜੋ ਕਿ ਇਹਨਾਂ ਦੇ ਵਿਭਾਗ ਦਾ ਹੀ ਕਹਿਣਾ ਵਾ ਕੋਈ ਵੈਰੀਫਾਈ ਨਹੀਂ ਹੋ ਪਾਈ ਤੇ ਉਹਦੀ ਇਨਕੁਆਇਰੀ ਚੱਲ ਰਹੀ ਆ, ਇੱਕ ਕਲੋਨੀ ਕੱਟੀ ਸੀ। ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਹਾਂ ਵੀ ਵਿਭਾਗ ਜਿਹੜਾ ਉਹ ਕਿਸ ਤਰ੍ਹਾਂ ਕੰਮ ਕਰਦਾ, ਤੇ ਉਹਨੇ ਇੱਕ ਦੂਜੀ ਕਲੋਨੀ ਵੀ ਇੱਥੇ ਖੋਲਤੀ ਤੇ ਇੱਥੇ ਭੋਲੇ ਭਾਲੇ ਲੋਕ ਜਿਹੜੇ ਨੇ ਉਹ ਫਸ ਗਏ। ਉਹਨਾਂ ਨੇ ਸੋਹਣੇ ਆਲੀਸ਼ਾਨ ਘਰ ਵੀ ਬਣਾ ਲਏ। ਤੁਸੀਂ ਦੇਖ ਸਕਦੇ ਇੱਥੇ ਸੀਵਰੇਜ ਵੀ ਪਿਆ ਵਾ, ਅ, ਜਿਹੜੀਆਂ ਗਲੀਆਂ ਕੱਟੀਆਂ ਗਈਆਂ ਨੇ ਬਕਾਇਦਾ, ਇੱਥੇ ਪਲਾਟ ਜਿਹੜੇ ਉਹ ਵਿਕ ਚੁੱਕੇ ਨੇ ਤੇ ਬਿਲਡਿੰਗਾਂ ਜਿਹੜੀਆਂ ਬਣ ਰਹੀਆਂ ਨੇ। ਇਹ ਬਿਲਡਿੰਗਾਂ ਆ- ਐਵੇਂ ਨਹੀਂ ਬਣਦੀਆਂ ਜਿੰਨੇ ਚਿਰ ਕਮੇਟੀ ਦਾ ਮਿਹਰ ਭਰਿਆ ਹੱਥ ਨਾ ਹੋਏ। ਸੋ ਇੱਥੇ ਸਿੱਧੇ ਸਿੱਧੇ EO ਸਾਹਿਬ ਜ਼ਿੰਮੇਵਾਰ ਨੇ, ਕਿਉਂਕਿ ਉਹਨਾਂ ਦੇ ਅੰਡਰ ਇਹ ਜਿਹੜਾ ਏਰੀਆ ਆਂਦਾ ਵਾ। ਦੂਜੇ ਬੰਨੇ ਜਿਹੜੇ ਇੱਥੋਂ ਦੇ ਬਿਲਡਿੰਗ ਇੰਸਪੈਕਟਰ ਆ, ਉਹਨਾਂ ਦਾ ਵੀ ਮਿਹਰ ਭਰਿਆ ਹੱਥ ਆ, ਕਿਉਂਕਿ ਕਿਤੇ ਨਾ ਕਿਤੇ ਕੁਛ ਨਾ ਕੁਛ ਉਹਨਾਂ ਨੂੰ ਜਾਂਦਾ ਵਾ, ਤਾਂ ਇੱਥੇ ਕਾਰਵਾਈ ਨਹੀਂ ਹੁੰਦੀ। ਕਿਉਂਕਿ ਅਸੀਂ ਪਿਛਲੇ ਦਿਨੀ ਵੀ ਦਿਖਾਇਆ ਸੀ ਕਿ ਪੀਲਾ ਪੰਜਾ ਤੇ ਬੜਾ ਚੱਲਿਆ, ਪਰ ਚੱਲਿਆ ਕਿੱਥੇ? ਉਹਨਾਂ ਕਲੋਨੀਆਂ 'ਚ ਪੰਜਾ ਚੱਲਿਆ ਜਿੱਥੇ ਅ, ਕਹਿ ਸਕਦੇ ਕਿ ਉਹਨਾਂ ਦਾ ਮਿਹਰ ਭਰਿਆ ਹੱਥ ਉਹਨਾਂ ਕਲੋਨੀਆਂ ਤੇ ਨਹੀਂ ਸੀ, ਉੱਥੇ ਪੀਲਾ ਪੰਜਾ ਬੜੇ ਵਧੀਆ ਤਰੀਕੇ ਨਾਲ ਚੱਲਿਆ, ਪਰ ਇਸ ਜਗ੍ਹਾ ਤੇ ਪੀਲਾ ਪੰਜਾ ਨਹੀਂ ਚੱਲਿਆ। ਸੋ ਦੇਖਦੇ ਰਹੋ Maska chaska Times ਗੁਰਦਾਸਪੁਰ। ਧੰਨਵਾਦ ਜੀ।